ਐਨਰਜੀ ਡਰਿੰਕ ਜੋ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ, ਪਰ ਇਹ ਸਾਡੀ ਸਿਹਤ ਦੇ ਲਈ ਕਿੰਨਾ ਹਾਨੀਕਾਰਕ ਹੈ, ਅੱਜ ਤੁਹਾਨੂੰ ਦੱਸਾਂਗੇ। ਐਨਰਜੀ ਡਰਿੰਕ ਦੇ ਵਿੱਚ ਭਾਰੀ ਮਾਤਰਾ 'ਚ ਕਫੀਨ ਤੇ ਸ਼ੂਗਰ ਪਾਈ ਜਾਂਦੀ ਹੈ, ਜੋ ਕਿ ਸਾਡੀ ਸਿਹਤ ਦੇ ਲਈ ਬਹੁਤ ਹੀ ਹਾਨੀਕਾਰਕ ਹੈ। ਇਸ ਨੂੰ ਪੀਣ ਦੇ ਨਾਲ ਵੱਖ-ਵੱਖ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਹਨ, ਜਿਵੇਂ ਕਿ ਹਾਰਟ ਰੇਟ ਵੱਧ ਸਕਦਾ ਹੈ, ਹਾਈ ਬਲੱਡ ਪ੍ਰੈਸ਼ਰ ਦੇ ਨਾਲ-ਨਾਲ ਸਲੀਪ ਡਿਸਟਰਬੈਂਸ, ਐਂਜ਼ਾਈਟੀ ਵੀ ਹੋ ਸਕਦੀ ਹੈ। ਸ਼ਹਿਰ ਸੰਗਰੂਰ ਦੇ ਉਪਲੀ ਪਿੰਡ ਦੇ ਵਿੱਚ ਇਸ ਦਾ ਇੱਕ ਫੈਸਲਾ ਲਿੱਤਾ ਗਿਆ ਹੈ। 10 ਮੈਂਬਰੀ ਪੰਚਾਇਤ ਨੇ ਮਿਲ ਕੇ ਇਸ ਦੇ ਉੱਤੇ ਜੋ ਕਿ ਡਿਸੀਜਨ ਲਿੱਤਾ ਕਿ ਇਸ ਦਾ ਬਾਈਕਾਟ ਕਰ ਦਿੱਤਾ ਜਾਵੇ, ਕਿ ਜੋ ਵੀ ਪਿੰਡ ਉਪਲੀ ਦੇ ਵਿੱਚ ਇਸ ਨੂੰ ਵੇਚੇਗਾ, ਉਸ ਦਾ ਬਾਈਕਾਟ ਕਰ ਦਿੱਤਾ ਜਾਵੇਗਾ। ਐਨਰਜੀ ਡਰਿੰਕ ਜੋ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ, ਪਰ ਇਹ ਸਾਡੀ ਸਿਹਤ ਦੇ ਲਈ ਕਿੰਨਾ ਹਾਨੀਕਾਰਕ ਹੈ, ਅੱਜ ਤੁਹਾਨੂੰ ਦੱਸਾਂਗੇ। ਐਨਰਜੀ ਡਰਿੰਕ ਦੇ ਵਿੱਚ ਭਾਰੀ ਮਾਤਰਾ 'ਚ ਕਫੀਨ ਤੇ ਸ਼ੂਗਰ ਪਾਈ ਜਾਂਦੀ ਹੈ, ਜੋ ਕਿ ਸਾਡੀ ਸਿਹਤ ਦੇ ਲਈ ਬਹੁਤ ਹੀ ਹਾਨੀਕਾਰਕ ਹੈ। ਇਸ ਨੂੰ ਪੀਣ ਦੇ ਨਾਲ ਵੱਖ-ਵੱਖ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਹਨ, ਜਿਵੇਂ ਕਿ ਹਾਰਟ ਰੇਟ ਵੱਧ ਸਕਦਾ ਹੈ, ਹਾਈ ਬਲੱਡ ਪ੍ਰੈਸ਼ਰ ਦੇ ਨਾਲ-ਨਾਲ ਸਲੀਪ ਡਿਸਟਰਬੈਂਸ, ਐਂਜ਼ਾਈਟੀ ਵੀ ਹੋ ਸਕਦੀ ਹੈ ਤੇ ਇਸ ਦੇ ਨਾਲ ਹੀ ਲੌਂਗ ਟਰਮ 'ਚ ਹੋਣ ਵਾਲੀਆਂ ਬਿਮਾਰੀਆਂ ਜਿਵੇਂ ਕਿ ਡਾਇਬੀਟੀਜ਼ ਤੇ ਡੈਂਟਲ ਪ੍ਰੋਬਲਮ ਵੀ ਹੋ ਸਕਦੀ ਹੈ। ਯੂਥ ਦੇ ਵਿੱਚ ਇਸ ਦਾ ਬਹੁਤ ਹੀ ਕਰੇਜ਼ ਦੇਖਿਆ ਜਾਂਦਾ ਹੈ। ਐਨਰਜੀ ਡਰਿੰਕ ਨੂੰ ਪੀਣ ਦਾ ਚਸਕਾ ਹਰ ਇੱਕ ਜਾਣਾ ਰੱਖਦਾ ਹੈ, ਪਰ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਇਹ ਸਾਡੀ ਸਿਹਤ ਦੇ ਲਈ ਕਿੰਨਾ ਹਾਨੀਕਾਰਕ ਹੈ, ਯੂਥ ਦੀ ਸਿਹਤ ਦੇ ਲਈ ਬੇਸਿਕਲੀ ਕਿੰਨਾ ਹਾਨੀਕਾਰਕ ਹੈ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਸ਼ਹਿਰ ਸੰਗਰੂਰ ਦੇ ਉਪਲੀ ਪਿੰਡ ਦੇ ਵਿੱਚ ਇਸ ਦਾ ਇੱਕ ਫੈਸਲਾ ਲਿੱਤਾ ਗਿਆ ਹੈ। 10 ਮੈਂਬਰੀ ਪੰਚਾਇਤ ਨੇ ਮਿਲ ਕੇ ਇਸ ਦੇ ਉੱਤੇ ਜੋ ਕਿ ਡਿਸੀਜਨ ਲਿੱਤਾ ਕਿ ਇਸ ਦਾ ਬਾਈਕਾਟ ਕਰ ਦਿੱਤਾ ਜਾਵੇ ਪਿੰਡ ਉਪਲੀ ਦੇ ਵਿੱਚ, ਤੇ ਸਾਰੇ ਹੀ ਪਿੰਡ ਵਾਸੀਆਂ ਨੇ ਮਿਲ ਕੇ ਇਸ ਡਿਸੀਜਨ ਦਾ ਸਾਥ ਦਿੱਤਾ ਹੈ ਕਿ ਜੋ ਵੀ ਪਿੰਡ ਉਪਲੀ ਦੇ ਵਿੱਚ ਇਸ ਨੂੰ ਵੇਚੇਗਾ, ਉਸ ਦਾ ਬਾਈਕਾਟ ਕਰ ਦਿੱਤਾ ਜਾਵੇਗਾ। ਜੋ ਕਿ ਯੂਥ ਦੀ ਸਿਹਤ ਨੂੰ ਆਪਾਂ ਦੇਖ ਸਕਦੇ ਹਾਂ ਕਿ ਮੱਦੇਨਜ਼ਰ ਰੱਖਦੇ ਹੋਏ ਇਹ ਫੈਸਲਾ ਲਿੱਤਾ ਗਿਆ ਹੈ। ਐਨਰਜੀ ਡਰਿੰਕ ਜੋ ਕਿ ਕਾਫੀ ਬਿਮਾਰੀਆਂ ਨੂੰ ਲੈ ਕੇ ਆਂਦਾ ਹੈ, ਇਸ ਲਈ ਸੰਗਰੂਰ ਦੇ ਪਿੰਡ ਉਪਲੀ ਦਾ ਇਹ ਫੈਸਲਾ ਜੋ ਕਿ ਉਹਨਾਂ ਨੇ ਲਿੱਤਾ ਹੈ, ਬਹੁਤ ਹੀ ਅਨੋਖਾ ਮਤਾ ਇਹ ਪਾਸ ਹੋਇਆ। ਪਿਛਲੇ ਦਿਨਾਂ ਦੇ ਵਿੱਚ ਸੁਣਿਆ ਕਿ ਕਿਵੇਂ ਇੱਕ ਪਿੰਡ ਦੇ ਵਿੱਚ ਕੁੜੀ ਮੁੰਡਾ ਵਿਆਹ ਨਹੀਂ ਕਰਾ ਸਕਦੇ, ਉਹ ਵੀ ਇੱਕ ਅਨੋਖਾ ਮਤਾ ਸੀ। ਪਰ ਜੋ ਅੱਜ ਇਹ ਖਬਰ ਤੁਹਾਡੇ ਸਾਹਮਣੇ ਅਸੀਂ ਸਾਂਝੀ ਕਰ ਰਹੇ ਹਾਂ, ਇਹ ਵੀ ਇੱਕ ਅਨੋਖਾ ਮਤਾ ਜੋ ਪਾਸ ਕੀਤਾ ਗਿਆ ਹੈ। ਸੰਗਰੂਰ ਦੇ ਉਪਲੀ ਪਿੰਡ ਦੇ ਵਿੱਚ ਐਨਰਜੀ ਡਰਿੰਕ ਹੁਣ ਨਹੀਂ ਵਿਕੇਗਾ, ਇਹ ਸਭ ਨੇ ਮਿਲ ਕੇ ਫੈਸਲਾ ਲਿੱਤਾ ਹੈ। ਇਦਾਂ ਦੀ ਹੋਰ ਵੀ ਖਬਰਾਂ ਨੂੰ ਜਾਣਨ ਦੇ ਲਈ ਜੁੜੇ ਰਹੋ the city headlines ਦੇ ਨਾਲ। ਐਨਰਜੀ ਡਰਿੰਕ ਜੋ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਬਹੁਤ ਹੀ ਪਸੰਦ ਕੀਤਾ ਜਾਂਦਾ ਹੈ, ਪਰ ਇਹ ਸਾਡੀ ਸਿਹਤ ਦੇ ਲਈ ਕਿੰਨਾ ਹਾਨੀਕਾਰਕ ਹੈ, ਅੱਜ ਤੁਹਾਨੂੰ ਦੱਸਾਂਗੇ। ਐਨਰਜੀ ਡਰਿੰਕ ਦੇ ਵਿੱਚ ਭਾਰੀ ਮਾਤਰਾ 'ਚ ਕਫੀਨ ਤੇ ਸ਼ੂਗਰ ਪਾਈ ਜਾਂਦੀ ਹੈ, ਜੋ ਕਿ ਸਾਡੀ ਸਿਹਤ ਦੇ ਲਈ ਬਹੁਤ ਹੀ ਹਾਨੀਕਾਰਕ ਹੈ। ਇਸ ਨੂੰ ਪੀਣ ਦੇ ਨਾਲ ਵੱਖ-ਵੱਖ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਹਨ, ਜਿਵੇਂ ਕਿ ਹਾਰਟ ਰੇਟ ਵੱਧ ਸਕਦਾ ਹੈ, ਹਾਈ ਬਲੱਡ ਪ੍ਰੈਸ਼ਰ ਦੇ ਨਾਲ ਨਾਲ ਸਲੀਪ ਡਿਸਟਰਬੈਂਸ, ਐਂਜ਼ਾਈਟੀ ਵੀ ਹੋ ਸਕਦੀ ਹੈ। ਸ਼ਹਿਰ ਸੰਗਰੂਰ ਦੇ ਉਪਲੀ ਪਿੰਡ ਦੇ ਵਿੱਚ ਇਸ ਦਾ ਇੱਕ ਫੈਸਲਾ ਲਿੱਤਾ ਗਿਆ ਹੈ। 10 ਮੈਂਬਰੀ ਪੰਚਾਇਤ ਨੇ ਮਿਲ ਕੇ ਇਸ ਦੇ ਉੱਤੇ ਜੋ ਕਿ ਡਿਸੀਜਨ ਲਿੱਤਾ ਕਿ ਇਸ ਦਾ ਬਾਈਕਾਟ ਕਰ ਦਿੱਤਾ ਜਾਵੇ, ਕਿ ਜੋ ਵੀ ਪਿੰਡ ਉਪਲੀ ਦੇ ਵਿੱਚ ਇਸ ਨੂੰ ਵੇਚੇਗਾ, ਉਸ ਦਾ ਬਾਈਕਾਟ ਕਰ ਦਿੱਤਾ ਜਾਵੇਗਾ।